punjab university 'ਚ 350ਵੇਂ ਸ਼ਹੀਦੀ ਸਮਾਗਮ ਨੂੰ ਸਮਰਪਿਤ ਸੈਮੀਨਾਰ ਕਰਵਾਉਣ ਦੀ ਇਜਾਜ਼ਤ ਨਹੀਂ ਮਿਲੀ ਹੈ। ਇਹ ਦਾਅਵਾ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਐਮਪੀ ਮਲਵਿੰਦਰ ਕੰਗ। ਉਹਨਾਂ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਸੈਮੀਨਾਰ ਕਰਵਾਉਣ ਦੀ ਪਰਮਿਸ਼ਨ ਨਹੀਂ ਦਿੱਤੀ। ਯੂਨੀਵਰਸਿਟੀ ਦੇ ਕੁਝ ਸਟੂਡੈਂਟਸ ਸੈਮੀਨਾਰ ਕਰਵਾਉਣਾ ਚਾਹੁੰਦੇ ਸਨ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸਿੱਖਿਆ ਬਾਰੇ ਬੱਚਿਆਂ ਨੂੰ ਜਾਣੂ ਕਰਵਾਉਣਾ ਇਸ ਸੈਮੀਨਾਰ ਦਾ ਮਕਸਦ ਸੀ। ਦਿੱਲੀ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਨੇ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਮਲਵਿੰਦਰ ਕੰਗ ਨੇ ਇਸ ਗੱਲ ਦਾ ਜ਼ਿਕਰ ਕੀਤਾ, ਦਾਅਵਾ ਕੀਤਾ ਕਿ ਸੈਮੀਨਾਰ ਕਰਵਾਉਣ ਤੋਂ ਮਨਾ ਕਰ ਦਿੱਤਾ ਗਿਆ ਹੈ ਪੰਜਾਬ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਦੇ ਵੱਲੋਂ। ਕੰਗ ਨੇ ਕਿਹਾ ਕਿ ਕੇਂਦਰ ਬੱਚਿਆਂ ਨੂੰ ਸ਼ਹਾਦਤ ਬਾਰੇ ਪੜ੍ਹਾਉਣਾ ਨਹੀਂ ਚਾਹੁੰਦਾ। ਕੰਗ ਨੇ ਵਾਈਸ ਚਾਂਸਲਰ ਰੇਣੂ ਵਿਜ ਨੂੰ ਇੱਕ ਲੈਟਰ ਵੀ ਇਸ ਬਾਬਤ ਲਿਖਿਆ ਹੈ। ਸੈਮੀਨਾਰ ਲਈ ਇਜਾਜ਼ਤ ਦੇਣ ਦੀ ਮੰਗ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਤੇ ਕਾਬਿਲੇ ਗੌਰ ਹੈ ਕਿ ਵੱਡੇ ਪੱਧਰ ਤੇ ਪੰਜਾਬ ਸਰਕਾਰ ਦੇ ਵੱਲੋਂ ਸ਼ਹੀਦੀ ਸਮਾਗਮ ਕਰਵਾਏ ਜਾ ਰਹੇ ਨੇ। ਬੀਤੇ ਕੱਲ ਆਫੀਸ਼ੀਅਲ ਤੌਰ ਤੇ ਇਸ ਦੀ ਸ਼ੁਰੂਆਤ ਹੋ ਵੀ ਚੁੱਕੀ ਹੈ, ਜਦੋਂ ਕਿ ਕੈਬਨਿਟ ਮੰਤਰੀ ਦਿੱਲੀ ਪਹੁੰਚੇ ਸੀ। ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ 'ਚ ਸਵੇਰੇ ਰੁਮਾਲਾ ਸਾਹਿਬ ਚੜਾਏ ਗਏ ਸੀ ਤੇ ਉੱਥੇ ਆਫੀਸ਼ੀਅਲ ਤੌਰ ਤੇ ਇਹਨਾਂ ਸਮਾਗਮਾਂ ਦੀ ਸ਼ੁਰੂਆਤ ਹੋਈ ਸੀ। ਸ਼ਾਮ ਨੂੰ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ 'ਚ ਉੱਥੇ ਸੀਐਮ ਭਗਵੰਤ ਮਾਨ ਖੁਦ ਮੌਜੂਦ ਸੀ, ਆਪ ਸੁਪਰੀਮੋ ਅਰਵਿੰਦ ਕੇਜਰੀਵਾਲ, ਹੋਰ ਵੀ ਕੈਬਨਿਟ ਮੰਤਰੀ, ਕੀਰਤਨ ਦਰਬਾਰ ਉੱਥੇ ਸੱਜੇ ਸੀ। ਤੇ ਕੱਲ ਸੀਐਮ ਭਗਵੰਤ ਮਾਨ ਤਕਰੀਬਨ 12 ਵਜੇ ਦੇਸ਼ ਦੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਦੇ ਨਾਲ ਵੀ ਮਿਲਣਗੇ, ਮੁਲਾਕਾਤ ਉਹਨਾਂ ਨਾਲ ਕਰਨਗੇ, ਇਨਵਾਈਟ ਦੇਣਗੇ ਇਹਨਾਂ ਸਮਾਗਮਾਂ ਦਾ। ਪਰ ਇਸ ਵਿਚਾਲੇ ਆਪ ਸਾਂਸਦ ਮਲਵਿੰਦਰ ਕੰਗ ਨੇ ਇੱਕ ਵੱਡਾ ਦਾਅਵਾ ਕੀਤਾ ਹੈ ਕਿ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਸੈਮੀਨਾਰ ਕਰਵਾਉਣ ਦੀ ਪਰਮਿਸ਼ਨ ਨਹੀਂ ਦਿੱਤੀ। ਯੂਨੀਵਰਸਿਟੀ ਦੇ ਕੁਝ ਸਟੂਡੈਂਟਸ ਇਸ ਬਾਬਤ ਇੱਕ ਸੈਮੀਨਾਰ ਕਰਵਾਉਣਾ ਚਾਹੁੰਦਾ ਸੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸਿੱਖਿਆ ਬਾਰੇ ਬੱਚਿਆਂ ਨੂੰ ਜਾਣੂ ਕਰਵਾਉਣਾ ਇਸ ਸੈਮੀਨਾਰ ਦਾ ਮਕਸਦ ਸੀ। ਤੇ ਆਪ ਸਾਂਸਦ ਮਲਵਿੰਦਰ ਕੰਗ ਦੇ ਵੱਲੋਂ ਇੱਕ ਵੱਡਾ ਦਾਅਵਾ ਕੀਤਾ ਗਿਆ ਹੈ ਕਿ ਪੰਜਾਬ ਯੂਨੀਵਰਸਿਟੀ ਨੇ ਸੈਮੀਨਾਰ ਕਰਵਾਉਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ ਹੈ। ਇਸ ਬਾਬਤ ਉਹਨਾਂ ਨੇ ਹੁਣ ਇੱਕ ਲੈਟਰ ਵੀ ਲਿਖਿਆ ਹੈ। ਕੰਗ ਨੇ ਵੀਸੀ ਰੇਣੂ ਵਿਜ ਨੂੰ ਇਸ ਬਾਬਤ ਇੱਕ ਲੈਟਰ ਲਿਖਿਆ ਹੈ, ਕਿਹਾ ਹੈ ਕਿ ਇਜਾਜ਼ਤ ਦਿੱਤੀ ਜਾਏ ਤਾਂ ਜੋ ਸੈਮੀਨਾਰ ਕਰਵਾਇਆ ਜਾ ਸਕੇ। ਤੇ ਦਿੱਲੀ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਨੇ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਇਹ ਇਲਜ਼ਾਮ ਲਗਾਇਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੇ ਐਮਪੀ ਮਲਵਿੰਦਰ ਕੰਗ ਦੇ ਵੱਲੋਂ। ਤੇ ਕੇਂਦਰ ਬੱਚਿਆਂ ਨੂੰ ਸ਼ਹਾਦਤ ਬਾਰੇ ਨਹੀਂ ਪੜ੍ਹਾਉਣਾ ਚਾਹੁੰਦਾ, ਇਸ ਗੱਲ ਦਾ ਵੀ ਜ਼ਿਕਰ ਮਲਵਿੰਦਰ ਕੰਗ ਦੇ ਵੱਲੋਂ ਕੀਤਾ ਗਿਆ ਕਿ 24 ਨਵੰਬਰ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹੀ ਹਿੰਦ ਦੀ ਚਾਦਰ, ਉਹਨਾਂ ਦਾ ਸ਼ਹੀਦੀ ਸਮਾਗਮ ਹੈ, 350ਵਾਂ ਸ਼ਹੀਦੀ ਸਮਾਗਮ ਹੈ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਵੱਡੇ ਪੱਧਰ ਤੇ ਪ੍ਰੋਗਰਾਮ ਕਰ ਰਹੀ ਹੈ। ਇਨਫੈਕਟ ਹਰਿਆਣਾ ਸਰਕਾਰ ਵੀ ਆਪਣੇ ਪੱਧਰ ਤੇ ਵੱਡੇ ਪ੍ਰੋਗਰਾਮ ਕਰ ਰਹੀ ਹੈ, ਡੀਐਸਜੀਐਮਸੀ ਵੀ ਆਪਣੇ ਪੱਧਰ ਤੇ ਵੱਡੇ ਪ੍ਰੋਗਰਾਮ ਕਰ ਰਹੀ ਹੈ। ਇਸ ਵਿਚਾਲੇ ਵੱਖ-ਵੱਖ ਕਾਲਜਸ 'ਚ, ਯੂਨੀਵਰਸਿਟੀਜ਼ 'ਚ ਪ੍ਰੋਗਰਾਮਸ ਵੀ ਕਰਵਾਏ ਜਾ ਰਹੇ ਨੇ।
ਭਾਗਾ ਤੇ ਦੁਖਦਾਈ ਪਹਿਲੂ ਨਹੀਂ ਹੋ ਸਕਦਾ। ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਹੈ, ਉਹ ਬੇਮਿਸਾਲ ਹੈ, ਲਾਮਿਸਾਲ ਹੈ। ਉਹਨਾਂ ਨੇ ਸਿਰਫ ਮਾਨਵਤਾ ਦੀ ਰੱਖਿਆ ਲਈ ਹੀ ਨਹੀਂ, ਇਸ ਦੇਸ਼ ਦੇ ਧਰਮ ਔਰ ਕਲਚਰ ਨੂੰ ਬਚਾਉਣ ਲਈ ਆਪਣਾ ਸਰਬੰਸ ਵਾਰਿਆ।
ਮੈਂ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਕਹਿਣਾ ਚਾਹੁੰਦਾ ਹਾਂ, ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸ਼ਹਾਦਤ ਦਾ ਇਤਿਹਾਸ ਹੈ, ਉਹ ਤੇ ਸਾਨੂੰ ਆਪਣੇ ਸਿਲੇਬਸ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੜ੍ਹਾਉਣਾ ਚਾਹੀਦਾ ਹੈ। ਇਹ ਤੇ ਸਾਡਾ ਪ੍ਰੇਰਣਾ ਦਾ ਜਰੀਆ ਹੈ ਔਰ ਇਹ ਜਿਹੜੇ ਇਤਿਹਾਸ ਹੈ, ਇਹਦੇ ਤੋਂ ਇਨਸਪਾਇਰ ਹੋ ਕੇ ਹੀ ਨੌਜਵਾਨਾਂ ਨੇ ਆਪਣੇ ਮੁਲਕ ਲਈ, ਆਪਣੇ ਪੰਜਾਬ ਲਈ ਜਿਹੜਾ ਹੈ ਇੱਕ ਬਿਹਤਰ ਭਵਿੱਖ ਦੀ ਕਲਪਨਾ ਕਰਨੀ ਹੈ, ਬਿਹਤਰ ਇਨਸਾਨੀਅਤ ਮਾਹੌਲ ਦੀ ਕਲਪਨਾ ਕਰਨੀ ਹੈ। ਜੇ ਤੁਸੀਂ ਪੰਜਾਬ ਯੂਨੀਵਰਸਿਟੀ ਵਰਗੇ ਅਦਾਰੇ 'ਚ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹਾਦਤ ਨੂੰ ਸਮਰਪਿਤ, ਉਹਨਾਂ ਦੇ ਇਤਿਹਾਸ ਨੂੰ ਸਮਰਪਿਤ ਸੈਮੀਨਾਰ ਕਰਾਉਣ ਦੀ ਇਜਾਜ਼ਤ ਨਹੀਂ ਦੇ ਸਕਦੇ, ਮੈਨੂੰ ਲੱਗਦਾ ਹੈ ਵੀ ਕਿਸੇ ਵੀ ਡੈਮੋਕ੍ਰੈਟਿਕ ਇੰਸਟੀਟਿਊਸ਼ਨ 'ਚ, ਸੰਵਿਧਾਨਿਕ ਸੰਸਥਾ 'ਚ, ਉਹ ਵੀ ਜਿੱਥੇ ਪੜ੍ਹਾਈ ਲਿਖਾਈ ਹੁੰਦੀ ਹੋਵੇ, ਉੱਥੇ ਮੈਨੂੰ ਲੱਗਦਾ ਇਸ ਤੋਂ ਮੰਦਭਾਗਾ ਕੁਝ ਨਹੀਂ ਹੋ ਸਕਦਾ। ਤੁਸੀਂ ਇਜਾਜ਼ਤ ਨਹੀਂ ਦੇ ਰਹੇ। ਔਰ ਮੈਨੂੰ ਪਤਾ ਹੈ ਵਾਈਸ ਚਾਂਸਲਰ ਸਾਹਿਬ, ਤੁਹਾਡੇ ਜਿਹੜੇ ਆਕਾ ਦਿੱਲੀ 'ਚ ਬੈਠੇ ਆ, ਜਿਹੜੇ ਲਗਾਤਾਰ ਇਹ ਚਾਹੁੰਦੇ ਨਹੀਂ ਆ ਕਿ ਗੁਰੂ ਸਾਹਿਬ ਦੀ ਸ਼ਹਾਦਤ ਦੀ ਜਿਹੜੀ ਸਰੋਤ ਹੈ, ਗੁਰੂ ਸਾਹਿਬ ਦੀ ਸ਼ਹਾਦਤ ਦਾ ਜਿਹੜਾ ਇਤਿਹਾਸ ਹੈ, ਉਹ ਨੌਜਵਾਨਾਂ ਤੱਕ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਸਟੂਡੈਂਟ ਆਰਗੇਨਾਈਜੇਸ਼ਨ ਸੱਥ ਦੇ ਵੱਲੋਂ 27 ਅਕਤੂਬਰ ਮੰਡੇ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਸੈਮੀਨਾਰ ਕਰਵਾਇਆ ਜਾ ਰਿਹਾ ਸੀਗਾ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ। ਪਰ ਪੰਜਾਬ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਸਾਨੂੰ ਸੈਮੀਨਾਰ ਕਰਵਾਉਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ। ਔਰ ਸੈਮੀਨਾਰ ਦੇ ਵਿੱਚ ਸਿੱਖ ਹਿਸਟੋਰੀਅਨ ਸਰਦਾਰ ਅਜਮੇਰ ਸਿੰਘ ਜੀ ਮੁੱਖ ਬੁਲਾਰੇ ਵਜੋਂ ਆ ਰਹੇ ਸੀਗੇ ਤੇ ਨਾਲ ਭਾਈ ਅਮਰਜੀਤ ਸਿੰਘ ਖਾਲੜਾ ਜੀ, ਜੋ ਕਿ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਭਰਾ ਨੇ, ਉਹਨਾਂ ਨੇ ਵੀ ਵਿਸ਼ੇਸ਼ ਤੌਰ ਤੇ ਪਹੁੰਚਣਾ ਸੀਗਾ। ਪਰ ਜਦੋਂ ਅਸੀਂ ਸੈਮੀਨਾਰ ਕਰਵਾਉਣ ਦੇ ਵਾਸਤੇ ਆਡੀਟੋਰੀਅਮ ਦੀ ਬੁਕਿੰਗ ਵਾਸਤੇ ਇਹਨਾਂ ਨੂੰ ਇੱਕ ਲੈਟਰ ਦਿੱਤੀ, ਇਹਨਾਂ ਨੇ ਸਾਨੂੰ ਲੈਟਰ ਦੇ ਵਿੱਚ ਇਹ ਲਿਖਤਾ ਕਿ ਅਸੀਂ ਤੁਹਾਨੂੰ ਜਿਹੜਾ ਆਡੀਟੋਰੀਅਮ ਆ ਉਹ ਨਹੀਂ ਦੇ ਸਕਦੇ। ਜਦੋਂ DSW Amit Chauhan ਦੇ ਨਾਲ ਗੱਲ ਕੀਤੀ ਗਈ ਕਿ ਸਾਨੂੰ ਤੁਸੀਂ ਰੈਕਮੈਂਡੇਸ਼ਨ ਕਿਉਂ ਨਹੀਂ ਦੇ ਰਹੇ, ਸਾਨੂੰ ਤੁਸੀਂ ਸੈਮੀਨਾਰ ਹਾਲ ਆਡੀਟੋਰੀਅਮ ਆ ਉਹ ਕਿਉਂ ਨਹੀਂ ਦੇ ਰਹੇ, ਉਹਨਾਂ ਦਾ ਜਵਾਬ ਇਹ ਸੀਗਾ ਕਿ ਤੁਹਾਡੇ ਜਿਹੜੇ ਸਪੀਕਰ ਆ, ਤੁਹਾਡੇ ਬੁਲਾਰੇ ਨੇ ਅਜਮੇਰ ਸਿੰਘ ਜੀ, ਉਹ ਇੱਕ ਡਿਸਪਿਊਟਡ ਪਰਸਨ ਨੇ ਜੋ ਕਿ ਇੱਕ ਸਮੇਂ ਤੇ ਅੰਡਰਗਰਾਉਂਡ ਰਹਿ ਚੁੱਕੇ ਨੇ ਤੇ ਅਸੀਂ ਇਸ ਤਰ੍ਹਾਂ ਦੇ ਪਰਸਨ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਉਣ ਨਹੀਂ ਦੇ ਸਕਦੇ। ਮੈਂ ਪੰਜਾਬ ਯੂਨੀਵਰਸਿਟੀ ਦੀ RSS ਦੀ ਐਡਮਿਨਿਸਟ੍ਰੇਸ਼ਨ ਨੂੰ ਦੱਸਣਾ ਚਾਹੂੰਗਾ, ਤੁਸੀਂ ਸਾਡਾ ਆਡੀਟੋਰੀਅਮ ਨਹੀਂ ਸਾਨੂੰ ਦਿੱਤਾ, ਸਾਡਾ ਸੈਮੀਨਾਰ ਕੈਂਸਲ ਕੀਤਾ ਨਾ, ਅਸੀਂ ਡੰਕੇ ਦੀ ਚੋਟ ਤੇ ਸੋਮਵਾਰ ਨੂੰ ਉਹੀ ਤਰੀਕ ਨੂੰ ਉਹੀ ਟਾਈਮ ਤੇ ਪੰਜਾਬ ਯੂਨੀਵਰਸਿਟੀ ਕੈਂਪਸ ਦੇ ਵਿੱਚ ਸੈਮੀਨਾਰ ਕਰਾਵਾਂਗੇ, ਜੇ ਰੋਕ ਸਕਦੇ ਹਾਂ ਤਾਂ ਰੋਕ।
ਅਸ਼ਮੀਤ ਸਿੰਘ ਮਾਨ ਜੁੜੇ ਹੋਏ ਨੇ, ਮੀਤ ਪ੍ਰਧਾਨ ਨੇ ਪੰਜਾਬ ਯੂਨੀਵਰਸਿਟੀ ਦੇ। ਸਰ, ਸਵਾਗਤ ਹੈ ਤੁਹਾਡਾ news18 punjab ਤੇ। ਅਸ਼ਮੀਤ ਜੀ, ਤੁਸੀਂ ਸੈਮੀਨਾਰ ਕਰਵਾਉਣਾ ਚਾਹੁੰਦੇ ਸੀ, ਪਰ ਸੈਮੀਨਾਰ ਕਰਵਾਉਣ ਦੀ ਪਰਮਿਸ਼ਨ ਤੁਹਾਨੂੰ ਪੰਜਾਬ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਵੱਲੋਂ ਨਹੀਂ ਦਿੱਤੀ ਗਈ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਕੀ ਰੀਜ਼ਨ ਦੱਸਿਆ ਗਿਆ ਤੁਹਾਨੂੰ?
ਹਾਂਜੀ,
ਇਹਦੇ ਵਿੱਚ ਉਹਨਾਂ ਨੇ ਪਹਿਲਾਂ ਤਾਂ ਜੀ ਮਤਲਬ ਰੈਕਮੈਂਡੇਸ਼ਨ ਨਹੀਂ ਦਿੱਤੀ, ਕਹਿੰਦੇ ਕਿ ਵੀ ਜਿਹੜੇ ਤੁਹਾਡੇ ਸਪੀਕਰ ਨੇ ਸਰਦਾਰ ਅਜਮੇਰ ਸਿੰਘ ਜੀ, ਉਹ ਇੱਕ ਡਿਸਪਿਊਟਡ ਪਰਸਨੈਲਿਟੀ ਨੇ, ਵੀ ਉਹ ਇੱਕ ਟਾਈਮ ਤੇ ਅੰਡਰਗਰਾਉਂਡ ਰਹੇ ਨੇ, ਵੀ ਉਹ ਯੂਨੀਵਰਸਿਟੀ ਦੇ ਵਿੱਚ ਅਸੀਂ ਉਹਨਾਂ ਨੂੰ ਮਤਲਬ ਅਲਾਉ ਨਹੀਂ ਕਰ ਸਕਦੇ। ਮਤਲਬ ਇੱਕ ਬੜੀ ਹੈਰਾਨੀ ਦੀ ਗੱਲ ਹੈ ਜੀ ਵੀ ਯੂਨੀਵਰਸਿਟੀ ਇੱਕ ਅਕੈਡਮਿਕ ਪਲੇਸ ਹੈ ਨਾ, ਵੀ ਇੱਥੇ ਜੇ ਡਿਸਕਸ਼ਨਸ ਐਂਡ ਸੈਮੀਨਾਰਸ ਨਾ ਹੋਣਗੇ ਤਾਂ ਹੋਰ ਕਿੱਥੇ ਹੋਣਗੇ? ਮਤਲਬ ਜਦੋਂ ਯੂਨੀਵਰਸਿਟੀ ਕੈਂਪਸ ਦੇ ਵਿੱਚ ਕੋਈ ਫੈਸਟ ਹੁੰਦਾ ਗਾ, ਸਟਾਰ ਨਾਈਟ ਹੁੰਦੀ ਆ, ਕੋਈ ਫਲੈਸ਼ ਮੌਬ ਕਰਵਾਇਆ ਜਾਂਦਾ ਤੇ ਉਹਨਾਂ ਚੀਜ਼ਾਂ ਵਾਸਤੇ ਕੋਈ ਪਰਮਿਸ਼ਨ ਨਹੀਂ, ਬੜੀ ਈਜ਼ੀਲੀ ਇੱਕ ਨੋਟੀਫਿਕੇਸ਼ਨ ਉਹਨਾਂ ਨੂੰ ਮਤਲਬ ਲੈਟਰ ਦੇ ਕੇ ਕਰਵਾਈ ਚੱਲੋ, ਮਤਲਬ ਉਹਨਾਂ ਤੋਂ ਕੋਈ ਪ੍ਰੋਬਲਮ। ਜਦੋਂ ਇੱਥੇ ਕੋਈ ਡਿਸਕਸ਼ਨ ਡਿਬੇਟ ਕਰਵਾਉਣੀ ਆ, ਕੋਈ ਸੈਮੀਨਾਰ ਕਰਵਾਉਣਾ ਗਾ, ਉਹ ਵੀ ਮਤਲਬ ਗੁਰੂ ਸਾਹਿਬ ਦੀ 350 ਦੀ ਸਾਲਾ ਜਿਹੜੀ ਉਹਨਾਂ ਦਾ ਇੱਕ ਸ਼ਹੀਦੀ ਸਮਾਗਮ ਆ, ਵੀ ਉਹਦੇ ਸੰਬੰਧ ਦੇ ਵਿੱਚ ਇਹਨਾਂ ਨੂੰ ਮਤਲਬ ਪਰਮਿਸ਼ਨ ਦੇਣ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਨਾ। ਵੀ ਇਹਨਾਂ ਨੇ ਕਿਹਾ ਕਿ ਵੀ ਤੁਹਾਡੇ ਜਿਹੜੇ ਸਪੀਕਰ ਆ ਵੀ ਉਹ ਇੱਕ ਅੰਡਰਗਰਾਉਂਡ।
ਨਹੀਂ, ਤੁਸੀਂ ਡਾਇਰੈਕਟਲੀ ਅਪਰੋਚ ਕੀਤਾ ਵਾਈਸ ਚਾਂਸਲਰ ਸਾਹਿਬ ਨੂੰ?
ਹਾਂਜੀ, ਦੇਖੋ ਜੀ, ਅਸੀਂ ਰਜਿਸਟਰ ਸਾਹਿਬ ਨੂੰ ਲੈਟਰ ਐਡਰੈਸ ਕੀਤੀ ਸੀ, ਕਿਉਂਕਿ ਜਿਹੜੀ ਸੈਮੀਨਾਰ ਹਾਲ ਦੀ ਬੁਕਿੰਗ ਦੀ ਪਾਵਰ ਉਹ ਰਜਿਸਟਰ ਕੋਲੇ ਹੁੰਦੀ ਆ ਪੰਜਾਬ ਯੂਨੀਵਰਸਿਟੀ ਕੋਲੇ, ਹੈ ਨਾ।
ਹੂੰ ਹੂੰ
ਉਹਨਾਂ ਨੂੰ ਅਸੀਂ ਲੈਟਰ ਦਿੱਤੀ ਤੇ ਫਾਰਵਰਡ ਕੀਤੀ ਸੀਗੀ ਉਹ ਡੀਨ ਸਟੂਡੈਂਟ ਵੈਲਫੇਅਰ ਨੇ, ਤੇ ਉਹਨਾਂ ਨੇ ਮਤਲਬ ਇਸ ਚੀਜ਼ ਤੇ ਕਹਿਤਾ ਕਿ ਤੁਹਾਡੇ ਜਿਹੜੇ ਸਪੀਕਰ ਆ ਅਸੀਂ ਉਹਨਾਂ ਨੂੰ ਆਉਣ ਨਹੀਂ ਦੇ ਸਕਦੇ।
ਹੂੰ
ਮਤਲਬ ਬੜੀ ਹੈਰਾਨੀ ਦੀ ਗੱਲ ਆ ਵੀ ਇੱਥੇ ਮਤਲਬ 1975 ਦੇ ਵਿੱਚ ਵੀ ਐਮਰਜੈਂਸੀ ਦੇ ਟਾਈਮ ਵੀ ਬੜੇ ਲੀਡਰ ਅੰਡਰਗਰਾਉਂਡ ਰਹਿ ਕੇ ਬਾਅਦ ਚੋਂ ਪ੍ਰਾਈਮ ਮਿਨਿਸਟਰ ਵੀ ਬਣਿਆ ਕੰਟਰੀ ਦੇ ਨਾ, ਵੀ ਉਹਨਾਂ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਕਿ ਵੀ ਉਹ ਸੰਘਰਸ਼ ਉਹਨਾਂ ਨੇ ਕੀਤਾ।
ਹੂੰ ਹੂੰ
ਬਟ ਇਹ ਦੋਹਰੇ ਮਾਪਦੰਡ ਆ ਵੀ ਜਦੋਂ ਕੋਈ ਸਿੱਖ ਵਿਦਵਾਨ ਆ ਜਿਹੜੇ ਇੱਕ ਸਮੇਂ ਦੇ ਵਿੱਚ ਚਲੋ ਸੰਘਰਸ਼ ਦੇ ਵਿੱਚ ਰਹੇ ਆ, ਬਟ ਪਿਛਲੇ 30 ਸਾਲਾਂ ਤੋਂ ਵੀ ਮਤਲਬ ਉਹਨਾਂ ਦੇ ਕੋਈ ਲੀਗਲ ਕੇਸ ਨਹੀਂ, ਕੋਈ ਉਹਨਾਂ ਦੇ ਪਰਚਾ ਨਹੀਂ, ਉਹ 30 ਸਾਲਾਂ ਤੋਂ ਪਬਲਿਕ ਸਪੇਸ ਦੇ ਵਿੱਚ ਵਿਚਰ ਰਹੇ ਆ।
ਹੂੰ
ਉਹਨਾਂ ਦੀਆਂ ਲੱਖਾਂ ਦੇ ਵਿੱਚ ਕਿਤਾਬਾਂ ਨੇ ਜਿਹੜੀਆਂ ਉਹ ਵਿਕ ਚੁੱਕੀਆਂ ਨੇ, ਉਹ ਇੰਟਰਨੈਸ਼ਨਲੀ ਉਹ ਸੈਮੀਨਾਰਸ ਅਟੈਂਡ ਕਰ ਰਹੇ ਆ।
ਨਹੀਂ, ਰੀਜ਼ਨ ਆਹੀ ਇੱਕ ਦਿੱਤਾ ਗਿਆ ਕਿ ਡਿਸਪਿਊਟਡ ਲੀਡਰ ਇੱਥੇ ਆ ਰਹੇ ਨੇ ਤਾਂ ਕਰਕੇ ਪਰਮਿਸ਼ਨ ਨਹੀਂ ਦਿੱਤੀ ਜਾ ਸਕਦੀ।
ਹਾਂਜੀ ਮੈਮ, ਬਿਲਕੁਲ ਜੀ।
ਹੂੰ ਹੂੰ ਨਹੀਂ, ਤੇ ਤੁਸੀਂ ਇਸ ਗੱਲ ਦਾ ਜ਼ਿਕਰ ਕੀਤਾ ਕਿ ਐਸ ਪਰ ਸਕੇਡਿਊਲ ਕਾਰ ਤੁਹਾਡੇ ਵੱਲੋਂ ਸੈਮੀਨਾਰ ਕਰਵਾਉਣਾ ਜਾਏਗਾ, ਤੇ ਕੱਲ ਸੈਮੀਨਾਰ ਹੋ ਰਿਹਾ ਹੈ ਕੀ?
ਹਾਂਜੀ ਮੈਮ, ਦੇਖੋ ਸਾਨੂੰ ਇਹ ਚਾਹੇ ਸੈਮੀਨਾਰ ਹਾਲ 'ਚ ਆਡੀਟੋਰੀਅਮ ਦੇਣ ਚਾਹੇ ਨਾ ਦੇਣ, ਅਸੀਂ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਸਾਡੀ ਆ, ਪੰਜਾਬ ਯੂਨੀਵਰਸਿਟੀ ਕੈਂਪਸ ਸਾਡਾ, ਉੱਥੇ ਅਸੀਂ ਪੜ੍ਹਦੇ ਹਾਂ, ਉੱਥੋਂ ਦੇ ਸਟੂਡੈਂਟ ਆ ਅਸੀਂ।
ਹੂੰ ਹੂੰ
ਉੱਥੇ ਮਤਲਬ ਡੰਕੇ ਦੀ ਚੋਟ 'ਤੇ ਕੱਲ੍ਹ ਸੈਮੀਨਾਰ ਕਰਵਾ ਰਹੇ ਹਾਂ। ਸਾਨੂੰ ਜੇ ਹਾਲ ਨਹੀਂ ਦੇਣਗੇ ਅਸੀਂ ਓਪਨਲੀ ਕਰਵਾ ਲਾਂਗੇ, ਸਾਨੂੰ ਉਹਦੇ ਵਿੱਚ ਕੋਈ ਰੋਕ ਟੋਕ ਨਹੀਂ ਹੈ, ਅਸੀਂ ਕਰਵਾਵਾਂਗੇ।
ਹੂੰ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ।
ਹਾਂਜੀ।
Ashmeet Singh Mann, vice president Punjab university student council ਦੇ ਸਾਡੇ ਨਾਲ ਜੁੜੇ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਐਸ ਪਰ ਸਕੇਡਿਊਲ, ਕਿਉਂਕਿ ਕੱਲ ਦਾ ਦਿਨ ਮਿੱਥਿਆ ਗਿਆ ਸੀ 27 ਅਕਤੂਬਰ ਦਾ, ਹਾਲਾਂਕਿ ਆਡੀਟੋਰੀਅਮ ਦੀ ਜੋ ਹੈ ਉਹ ਪਰਮਿਸ਼ਨ ਵੀ ਮੰਗੀ ਗਈ ਸੀ ਕਿ ਆਡੀਟੋਰੀਅਮ ਦੇ ਅੰਦਰ ਹੀ ਸੈਮੀਨਾਰ ਕਰਵਾਇਆ ਜਾਣਾ ਸੀ, ਪਰ ਪਰਮਿਸ਼ਨ ਨਹੀਂ ਦਿੱਤੀ ਗਈ। ਤਰਕ ਇਹ ਦਿੱਤਾ ਗਿਆ ਕਿ ਡਿਸਪਿਊਟਡ ਲੀਡਰ ਇਸ ਸੈਮੀਨਾਰ 'ਚ ਆ ਰਹੇ ਨੇ ਤੇ ਉਹਨਾਂ ਨੂੰ ਇੱਥੇ ਆਉਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਸਕਦੀ। ਪਰ ਦੂਸਰੇ ਪਾਸੇ ਜੋ ਅਸ਼ਮੀਤ ਨੇ, ਵਾਈਸ ਪ੍ਰੈਜ਼ੀਡੈਂਟ ਮੀਤ ਪ੍ਰਧਾਨ ਪੰਜਾਬ ਯੂਨੀਵਰਸਿਟੀ ਸਟੂਡੈਂਟ ਕਾਉਂਸਲ ਦੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਐਸ ਪਰ ਸਕੇਡਿਊਲ ਕੱਲ ਜੋ ਸੈਮੀਨਾਰ ਹੋਣਾ ਸੀ ਉਹ ਅਸੀਂ ਕਰਵਾਉਣ ਜਾ ਰਹੇ ਹਾਂ। ਪਰ ਦੂਸਰੇ ਪਾਸੇ ਮਲਵਿੰਦਰ ਕੰਗ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਜੋ ਪੰਜਾਬ ਯੂਨੀਵਰਸਿਟੀ ਦੇ ਵੱਲੋਂ ਇਸ ਸੈਮੀਨਾਰ ਨੂੰ ਕਰਵਾਉਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ, ਦਿੱਲੀ ਦੇ ਹੁਕਮਾਂ ਦੀ ਪਾਲਣਾ ਪੰਜਾਬ ਯੂਨੀਵਰਸਿਟੀ ਦੇ ਵੀਸੀ ਕਰ ਰਹੇ ਨੇ। ਇਸ ਬਾਬਤ ਮਲਵਿੰਦਰ ਕੰਗ, ਜੋ ਕਿ ਆਮ ਆਦਮੀ ਪਾਰਟੀ ਦੇ ਸਾਂਸਦ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ, ਉਹਨਾਂ ਨੇ ਇੱਕ ਲੈਟਰ ਵੀ ਲਿਖੀ ਹੈ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਤੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਕਿਉਂ ਨਹੀਂ ਪਰਮਿਸ਼ਨ ਦਿੱਤੀ ਜਾ ਰਹੀ, ਜੋ ਸਟੂਡੈਂਟਸ ਇਸ ਬਾਬਤ ਸੈਮੀਨਾਰ ਕਰਵਾਉਣਾ ਚਾਹੁੰਦੇ ਨੇ ਉਹਨਾਂ ਨੂੰ ਪਰਮਿਸ਼ਨ ਦਿੱਤੀ ਜਾਵੇ।